ਬਟਾਲਾ ਦੀ ਦਾਣਾ ਮੰਡੀ ਵਿੱਚ 1279 ਪੰਚਾਇਤਾਂ ਨੂੰ ਸੌਂ ਚੁਕਾਈ ਗਈ ਇਸ ਮੌਕੇ ਤੇ 1267 ਸਰਪੰਚ 7208 ਪੰਚਾਂ ਪੰਜਾਬ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਆਮ ਆਦਮੀ ਪਾਰਟੀ ਦੇ ਸੂਬੇ ਦੇ ਵਰਕਿੰਗ ਪ੍ਰੈਜ਼ੀਡੈਂਟ ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ਰੀ ਕਲਸੀ ਅਤੇ ਹੋਰ ਆਮ ਆਦਮੀ ਪਾਰਟੀ ਦੇ ਅਫਦੇਦਾਰਾਂ ਨੇ ਸੌਂ ਚੁਕਾਈ ਇਸ ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਾਰੇ ਹੀ ਪੰਚਾਂ ਸਰਪੰਚਾਂ ਨੇ ਸੌਂ ਚੁੱਕ ਸਮਾਗਮ ਵਿੱਚ ਹਿੱਸਾ ਲਿਆ ਗਲਬਾ ਦੌਰਾਨ ਮੰਤਰੀ ਢਾਲੀਵਾਲ ਨੇ ਕਿਹਾ ਕਿ 1279 ਪੰਚਾਇਤਾਂ ਨੂੰ ਸੋਚਕਾਈ ਗਈ ਹੈ ਅਤੇ ਜਿੰਨੇ ਵੀ ਸਰਪੰਚ ਅਤੇ ਪੰਚ ਦੇ ਇਹਨਾਂ ਨੂੰ ਸੰਵਿਧਾਨ ਦੀ ਸੋਚਕਾਈ ਗਈ ਹੈ। ਕੱਲ ਤੋਂ ਪੰਚਾਇਤਾਂ ਆਪਣਾ ਕੰਮ ਸ਼ੁਰੂ ਕਰਨਗੀਆਂ। ਨਾਲ ਹੀ ਡੀਸੀ ਗੁਰਦਾਸਪੁਰ ਨੇ ਹੁਕਮ ਕਰ ਦਿੱਤੇ ਗਿਆਨ ਕਿ ਸਾਰੇ ਇਹ ਪੰਚਾਇਤ ਅਤੇ ਪੰਚਾਇਤ ਮੈਂਬਰਾਂ ਨੂੰ ਪੰਚਾਇਤੀ ਰਾਜ ਐਕਟ ਦੀਆਂ ਕਾਪੀਆਂ ਦੇ ਦਿੱਤੀਆਂ ਜਾਣ ਤੇ ਦਸੰਬਰ ਮਹੀਨੇ 'ਚ ਇਹ ਇਹਨਾਂ ਦੇ ਸੈਮੀਨਾਰ ਲਗਾਏ ਜਾਣ ਤਾਂ ਕਿ ਸਾਡੇ ਪੰਚਾਇਤ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਵੇ ਨੂੰ ਸੌਂਟਾਈ ਜਾ ਰਹੀ ਹੈ ਬੜੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਬਟਾਲੇ ਦੇ ਵਿੱਚ ਅਜਿਹਾ ਸਟੇਟ ਲੈਵਲ ਦਾ ਫੰਕਸ਼ਨ ਹੋ ਰਿਹਾ ਹੈ ਬਿਲਕੁਲ ਜੀ ਬਟਾਲੇ ਵਾਲਿਆਂ ਨੂੰ ਵੀ ਮੁਬਾਰਕਾਂ ਨੇ ਅੱਜ ਸਾਰਾ ਜਿਹੜਾ ਜ਼ਿਲ੍ਹਾ ਹੈ ਉਹ ਸਾਰਾ ਬਟਾਲੇ ਇਕੱਤਰ ਹੋਇਆ ਹੈ ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ ਕਿਉਂਕਿ ਬਟਾਲਾ ਤਾਂ ਡਿਸਾਈਡ ਕੀਤਾ ਸੀ ਵੀ ਫਤਿਹਗੜ ਚੂੜੀਆਂ ਵੀ ਡੇਰਾ ਬਾਬਾ ਨਾਨਕ ਵੀ ਗਰਦਾਸਪੁਰ ਵੀ ਇੱਕ ਸਾਨੂੰ ਸੈਂਟਰ ਪਲੇਸ ਪੈਂਦਾ ਸੀ ਜਿਹਦੇ ਕਰਕੇ ਆਪਾਂ ਜਿਹੜਾ ਬਟਾਲੇ ਨੂੰ ਚੇਸ ਕਰਦਾ ਨਹੀਂ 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 ਵੇਖੋ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ ਸਾਰਾ ਪਰਿਵਾਰ ਆ ਸਾਡਾ ਔਰ ਮੈਂ ਰੇਣੀ ਆ ਸਾਨੂੰ ਲੋਕ ਸਭਾ ਦੇ ਵਿੱਚ ਵੀ ਲੋਕਾਂ ਨੇ ਆਪਣੇ ਵੱਲੋਂ ਉਹਨਾਂ ਨੇ ਹਾਜ਼ਰੀ ਪੂਰੀ ਭਰੀ ਸਾਡੇ ਨਾਲ ਬਾਕੀ ਮੁਕੱਦਰ ਆ ਕਿਸਮਤ ਆ ਕਿ ਹੁਣ ਜਿਸ ਤਰ੍ਹਾਂ ਪੰਚਾਇਤਾਂ ਨੂੰ ਅੱਜ ਸੋਚਵਾ ਚਕਾਉਂਦੇ ਜਾਗੇ ਕੱਲ ਤੋਂ ਡਵੈਲਪਮੈਂਟ ਤੇ ਕੰਮ ਸ਼ੁਰੂ ਹੋ ਜਾਣਗੇ ਤੁਹਾਡਾ ਵੀ ਜਿਹੜਾ ਰੁਝਾਨ ਆ ਇਧਰਲੇ ਪਾਸੇ ਆਜੇ ਇਹਦੇ ਵਿੱਚ ਇੱਕ ਚੀਜ਼ ਆ ਲੋਕਾਂ ਨੇ ਸਰਪੰਚ ਚੁਣ ਲਏ ਜੀ ਸਾਡੀ ਜ਼ਿੰਮੇਵਾਰੀ ਘੱਟ ਗਈ ਕਿਉਂਕਿ ਹੁਣ ਸਾਡੇ ਕੋਲ ਜਿਹੜਾ 90 90% ਲੋ ਜਿਹੜਾ ਕੰਮ ਨੇ ਉਹ ਸਾਡੇ ਪਿੰਡਾਂ ਦੇ ਮੋਹਤਵਾਰਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸੰਭਾਲ ਲੈਣਾ 10% ਕੰਮ ਆ ਜਿਹੜਾ ਉਹ ਸਾਡੇ ਕੋਲ ਜਿਹੜਾ ਆਉਣਾ ਜਿਹੜਾ ਨਹੀਂ ਪਿੰਡ ਲੈਵਲ ਤੇ ਹੋ ਸਕਦਾ ਸੋ ਇਤਨਾ ਹੀ ਹੁਣ ਆਉਣ ਵਾਲੇ ਸਮੇਂ ਨੂੰ ਆਪਾਂ ਕਾਰਪੋਰੇਸ਼ਨ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਇਲੈਕਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਬਿੱਤ ਗਏ ਹੋ ਕੇ ਸਰਕਾਰ ਤੁਹਾਡੀ ਆਪਣੀ ਆ ਸਾਨੂੰ ਸਾਥ ਦਿਓ ਅਸੀਂ ਆਪਣੇ ਮੇਅਰ ਬਣਾਈਏ ਤਾਂ ਜੋ ਕੀ ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਕਰ ਸਕੀਏ। ਦਲ ਨੂੰ ਸੁਝਾਵਾਂ ਮਿਲੀਆਂ ਕੀ ਕਹਿਣਾ ਚਾਹੋਗੇ ਦੇ ਬਾਅਦ? ਦੇਖੋ ਜੀ ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਪਹਿਲਾਂ ਤੇ ਮੰਨਦੇ ਕੋਈ ਨਹੀਂ ਸੀ। ਕੱਲ ਸਭ ਕੁਝ ਜੀ ਕਬੂਲ ਕਰ ਗਏ ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਬੂਲ ਕਰਨਾ ਇਹ ਪਹਿਲੇ ਦਿਨ ਹੀ ਕਰ ਲੈਂਦੇ ਅੱਜ ਸਭ ਕੁਝ ਗਵਾ ਕੇ ਕਬੂਲ ਕੀਤਾ ਤੇ ਕੀ ਕੀਤਾ? ਅੰਗ ਤੱਕ ਪਾਟੇ ਮੰਨ ਗਏ ਵੀ ਹਾਂ ਸਾਨੂੰ ਸਭ ਪਤਾ ਸੀ ਸੋ ਕਹਿਣ ਦਾ ਭਾਵ ਹੈ ਤੇ ਦੇਖੋ ਮੈਂ ਤੇ ਇਹਦੇ ਬਾਰੇ ਤੇ ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਜੀ ਮਾਣ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਜੀ ਡੀ ਐਚ ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਥੋੜੇ ਜਿਹਾ ਪੰਜ ਕਿਲੋ ਵੀ ਬਾਹਰ ਨਿਕਲੇ ਦਿਓ ਚਲ ਨਿਕਲ ਦਿਓ 126755 ਨੂੰ 230855 ਨੂੰ ਟੋਟਲ ਜਿਹੜੇ ਉਹ 8475505 ਜਿਹੜੇ ਆ ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸੌ ਚੁੱਕ ਸਵਾਗਤ ਜਿਹੜਾ ਸੌ ਜਿਹੜੀ ਚੁਕਾਈ ਗਈ ਸਭਦਾਨ ਦੀ ਸੌ ਇਸ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਔਰ ਜਿੰਨੇ ਚੁਣੇਗੇ ਸਰਪੰਚ ਪੰਚ ਸੀਗੇ ਸਾਰੇ ਹਾਜ਼ਰ ਸੀਗੇ ਸਾਰੇ ਆਏ ਔਰ ਬੜਾ ਸਾਧਿਆਂ ਚ ਉਤਸ਼ਾਹ ਸੀਗਾ ਸਾਧਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਰੰਗਲਾ ਪੰਜਾਬ ਪੰਜਾਬ ਦੀ ਸੱਤ ਸੱਤ ਬਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਤੇ ਸੋਹਣੇ ਹੋ ਗਏ ਰੰਗਲੇ ਹੋ ਗਏ ਤੇ ਸਮਲੋ ਪੰਜਾਬ ਜਿਹੜਾ ਰੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਆ ਸਾਧਿਆਂ ਜਾਣਿਆ ਔਰ ਮੈਨੂੰ ਪੂਰਨ ਆਸ ਹੈ ਕਿ ਹਰਕਾਂ ਬਹੁਤ ਸਾਰੇ ਸਾਡੇ ਸਤਪੰਚ ਪੰਜ ਸਾ ਖਾਸ ਤੌਰ ਤੇ ਸਾਡੀਆਂ ਲੇਡੀਜ਼ ਸਾਡੀਆਂ ਮਾਵਾਂ ਭੈਣਾਂ ਪੜੀਆਂ ਲਿਖੀਆਂ ਉਹ ਚੁਣੀਆਂ ਗਈਆਂ ਜਿਹੜਾ ਵੀ ਬੰਦਾ ਪੜਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮੱਲਾ ਉਹਦੇ ਇਤਸ਼ਾਹ ਹੁੰਦਾ ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ ਸੋ ਜਿੱਦਾਂ ਦੇ ਪੰਜ ਪੰਜ ਚੁਣੇ ਗਿਆ ਲਾਜ਼ਮੀ ਗਰਦਾਸਪੁਰ ਜਿਲ੍ਹੇ ਦਾ ਬਹੁਤ ਵਿਕਾਸ ਹੈ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਤੇ ਸੈਮੀਨਾਰ ਕਰਾਇਆ ਜਾਂ ਪੰਚਾਇਤ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਹਨ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਤਾਕਤ ਹੈ ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨੇ ਕਿੱਦਾਂ ਕੰਮ ਕਰਦਾ ਸੋ ਮੈਂ ਡੀ ਸਾਹਿਬ ਨੂੰ ਕਹਿ ਤਾ ਡੀ ਡੀਪੀਓ ਸਾਹਿਬ ਨੂੰ ਕਹਿ ਤਾ ਸਾਡੇ ਮੈਕਪੇਨ ਨੂੰ ਅਸੀਂ ਅੰਮ੍ਰਿਤਸਰ ਚ ਬੁਲਾ ਦੇ ਸੈਮੀਨਾਰ ਦਸੰਬਰ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਮਾ ਸਾਡੀਆਂ ਮੈਨਾਂ ਸਾਰਾ ਤਰਖਾਇਆ ਕਰਾ ਦਿੱਤਾ ਗਿਆ ਤੇ ਕਿਹਣਾ ਬਾਦਲ ਦਲ ਨੂੰ ਤੇ ਹੁਣ ਕੀ ਕਹਿਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਹਿਬਾਂ ਨੇ ਸੁਣਾਇਆ ਪਹਿਲੀ ਵਾਰ ਕੱਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰ ਲਈ ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸਸਤਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਗਾੜੀ ਕਾਰਨ ਨਹੀਂ ਕੀਤਾ ਜੀ ਅਸੀਂ ਬਹਿਬਲ ਕਲਾਂ ਦਾ ਕਾਰਨ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਦੀ ਕੀਤਾ ਉਹਨਾਂ ਨੂੰ ਹੱਥੀਂ ਬੰਦ ਨਹੀਂ ਪਈ ਔਰ ਮੇਰਾ ਖਿਆਲ ਆ ਇਤਿਹਾਸ ਦੇ ਵਿੱਚ ਇਹ ਵੀ ਹੋਇਆ ਮੈਨੂੰ ਬਾਤੀ ਵੀ ਪੜਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਕਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਦ ਪ੍ਰੰਤ ਦਿੱਤਾ ਗਿਆ ਉਹਦੇ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਨ ਪ੍ਰੰਤ ਵਾਪਸ ਲਿਆ ਗਿਆ ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਸਟੋਰੀ ਕਲਕੱਟਾ ਨਾਲ ਕੱਲ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਕਦੇ ਕੋਮਦਾ ਕਿਤਾਬ ਵਾਪਸ ਲਿਆ ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਕਾਲੀ ਦਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ ਇਹਨਾਂ ਨੂੰ ਹੁਣ ਨਾਇਤਕਤਾ ਦਾ ਅਧਿਕਾਰ ਤੇ ਕੋਈ ਅਧਿਕਾਰ ਨਹੀਂ ਦਿਆ ਕਿ ਪੰਜਾਬ ਦੇ ਵਿੱਚ ਸਿਆਸਤ ਕਰਨ ਕੋਈ ਵੀ ਨਾਇਤਕਤਾ ਦਾ ਅਧਿਕਾਰ ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਦੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ ਇਹਨਾਂ ਨੇ ਮੰਨੇ ਨਹੀਂ ਇਨਨੇ ਨੇ ਪੰਜਾਬ ਦੇ ਲੋਕਾਂ ਨਾਲ ਦੁਨੀਆ ਭਰ ਦੇ ਸਿੱਖਾਂ ਨੂੰ ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ ਕੱਲੋਂ ਝੂਠ ਤੇ ਸੱਚ ਦਾ ਜਿਹੜਾ ਨਤਾਰਾ ਹੋਇਆ ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ ਦੀ ਕਾਰਵਾਈ ਤੋਂ ਬਾਅਦ ਬਾਦਲ ਕਹਿੰਦਾ ਜਾਂ ਉਸ ਕਾਲੀ ਦਲ ਦਾ ਜਿਹੜਾ ਕੱਲ ਉੱਥੇ ਲੀਡਰ ਗਿਆ ਸੀ ਨੈਤਿਕਤਾ ਦੇ ਪੌਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰ ਤੋਂ ਤੇ ਖਤਮ ਹੋ ਗਿਆ ਉਹ ਲੱਗਾ ਵੀ ਉੱਥੇ ਜੇਹੀ ਕਹਿੰਦੇ ਕਾਲੀ ਚਲ ਦੀਆਂ ਜੜਾਂ ਜਿਹੜੀਆਂ ਪਤਾਲ ਚ ਨੇ ਉਹ ਛੱਡੋ ਪਤਾਲ ਚ ਲੈ ਜਿੱਥੇ ਆ ਗਿਆ ਤੂੰ ਬਰੋਂ ਲੱਗ ਗਿਆ ਆ ਛੱਡੋ